ਜੀ, ਇੱਕ ਇਹ ਜੀ ਵੀਡੀਓ ਸਾਹਮਣੇ ਆਈ ਹੈ ਗਿਆਨੀ ਬੂਟਾ ਸਿੰਘ ਜੀ ਬੰਨੀਓਂ, ਤੇ ਆਪਾਂ ਸੁਣਾਉਂਦੇ ਹਾਂ ਤੁਹਾਨੂੰ ਵੀਡੀਓ, ਆਪਾਂ ਅੱਗੇ ਦੀ ਕਰਦੇ ਹਾਂ ਫਿਰ ਗੱਲਬਾਤ। ਤੇ ਆ ਤੁਸੀਂ ਪਹਿਲਾਂ ਸੁਣੋ ਵੀਡੀਓ।
ਵਾਹਿਗੁਰੂ ਜੀ ਕੀ ਫਤਿਹ। ਜਿਹੜਾ 328 ਸਰੂਪਾਂ ਦਾ ਮਾਮਲਾ ਹੈ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਵਾਲੇ ਨਰੈਣੂ ਮਹੰਤ ਹੁਣ ਗੜਬੜ ਕਰ ਰਹੇ ਨੇ। ਲੈ ਹੁਣ ਗੁਰਦਾਸ ਮਾਨ ਸਾਹਿਬ ਦਾ ਗਾਣਾ ਬੋਲਣਾ ਪਊ, ਮਾਮਲਾ ਗੜਬੜ। ਇਹ ਫਿੱਟ ਬਹਿੰਦੇ ਨੇ ਇਹਨਾਂ ਤੇ ਸਾਰੇ। ਕਈ ਵਾਰ ਨਾ ਜਦੋਂ ਮੈਂ ਸੁੱਤਾ ਹੁੰਨਾ, ਫਿਰ ਜਾਗ ਆਉਂਦੀ ਹੈ ਤੇ ਫਿਰ ਸੁਪਨੇ ਦੇ ਵਿੱਚ ਜੋ ਚੱਲਦਾ ਹੁੰਦਾ, ਉਹ ਜਦੋਂ ਦਰਸ਼ਕਾਂ ਨੂੰ ਦੱਸੀਦਾ, ਉਹ ਸੁਣ ਕੇ ਖੁਸ਼ ਹੁੰਦੇ ਨੇ। ਆਪਣਾ ਕੰਮ ਹੈ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਤੇ ਪੰਜਾਬ ਨੂੰ ਹਰਿਆ ਭਰਿਆ ਰੱਖਣਾ। ਜਿਹੜਾ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਉਹਨਾਂ ਸਿਧਾਂਤਾਂ ਤੇ ਪਹਿਰਾ ਦੇਣਾ, ਇਹ ਸਾਡੀ ਸੇਵਾ ਹੈ। ਅੱਛਾ, ਪਤਾ ਕੀ ਕਹਿੰਦੇ? ਕਹਿੰਦੇ ਜਿਹੜੀ ਜਾਂਚ ਹੋਣੀ ਹੈ ਨਾ, ਉਹਦੇ ਵਿੱਚ ਕਹਿੰਦੇ ਅਸੀਂ ਕੋਆਪਰੇਟ ਨਹੀਂ ਕਰਦੇ, ਮਤਲਬ ਅਸੀਂ ਸਹਿਯੋਗ ਨਹੀਂ ਕਰਾਂਗੇ। ਪੁਲਿਸ ਕੌਣ ਹੁੰਦੀ ਹੈ ਸਾਡੇ ਕੋਲੋਂ ਰਿਕਾਰਡ ਮੰਗਣ ਵਾਲੀ? ਅਸੀਂ ਨਹੀਂ ਦਿੰਦੇ। ਉਹ ਜਿਵੇਂ ਜਵਾਕ ਨਹੀਂ ਖੇਡਦੇ ਹੁੰਦੇ ਸੀ ਪਹਿਲਾਂ ਗੁੱਲੀ ਡੰਡਾ, ਤੁਸੀਂ ਵੀ ਖੇਡਿਆ ਹੋਣਾ। ਉਹ ਗੱਭ ਪੱਟਦੇ ਹੁੰਦੇ ਸੀ ਗੁੱਲੀ ਵਾਸਤੇ, ਤੇ ਜਿਹੜਾ ਜਵਾਕ ਵਿਚਰ ਜਾਂਦਾ ਸੀ, ਹਿੰਡੀ ਹੁੰਦਾ ਸੀ ਵੀ ਮੇਰੀ ਵਾਰੀ ਆਵੇ ਪਹਿਲਾਂ, ਉਹ ਕਹਿੰਦਾ ਸੀ ਪਹਿਲਾਂ ਜਾਂ ਤਾਂ ਮੈਨੂੰ ਵਾਰੀ ਦਿਓ, ਮਿੱਤ ਕਹਿੰਦੇ ਹੁੰਦੇ ਸੀ, ਜਾਂ ਤਾਂ ਮੈਨੂੰ ਵਾਰੀ ਦਿਓ, ਨਹੀਂ ਮੈਂ ਕੁੱਤੀ ਵਿੱਚ ਮੂਤੂੰਗਾ। ਉਹ ਏਦਾਂ ਜਵਾਕ ਹਿੰਡ ਕਰਦੇ ਸੀ ਨਾ, ਉਦਾਂ ਇਹ ਘੜੰਮ ਚੌਧਰੀ ਕਰਦੇ ਆ। ਅਸੀਂ ਕਹਿੰਦੇ ਕੋਆਪਰੇਟ ਨਹੀਂ ਕਰਦੇ, ਜਾਂਚ ਕੋਈ ਮਰਜ਼ੀ ਕਰੇ, ਅਸੀਂ ਕੋਈ ਸ਼੍ਰੋਮਣੀ ਕਮੇਟੀ ਦਾ ਰਿਕਾਰਡ ਨਹੀਂ ਦਿੰਦੇ। ਹੁਣ ਜਿਹੜੀ ਗੱਲ ਕਹਿਣੀ ਹੈ ਨਾ, ਇਹ ਗੱਲ ਪਥਰੀ ਦਾ ਵੀ ਇਲਾਜ ਕਰ ਦੂਗੀ, ਚਲੂਣੇ ਵੀ ਲੜਨ ਲਾ ਦੂ, ਬਿਨਾਂ ਦਵਾਈ ਤੋਂ ਕਾਫੀ ਰੋਗਾਂ ਦਾ ਇਲਾਜ ਹੋ ਜੂ। ਤੁਸੀਂ ਕੋਆਪਰੇਟ ਨਹੀਂ ਕਰਦੇ। ਪੰਜਾਬ ਪੁਲਿਸ ਕੋਲੇ ਇਹੋ ਜਿਹੇ ਅਫਸਰ ਨੇ, ਮਰਿਆ ਪਿਆ ਬਾਦਲ ਵੀ ਸਿਵਿਆਂ ਚੋਂ ਬੋਲੂ। ਤੁਸੀਂ ਤਾਂ ਕੀ ਨਹੀਂ ਕੋਆਪਰੇਟ ਕਰਦੇ। ਮਰਿਆ ਪਿਆ ਬਾਦਲ, ਜਿਹਦੀਆਂ ਬਰਸੀਆਂ ਮਨਾਉਂਦੇ ਨੇ, ਉਹ ਵੀ ਸਿਵਿਆਂ ਚੋਂ ਪਿਆ ਬੋਲੂ ਵੀ ਹਾਂ, ਮੈਂ ਗੋਲੀ ਚਲਵਾਉਣ ਦੇ ਆਰਡਰ ਦਿੱਤੇ ਸੀ, ਮੈਂ ਨਕਸਲਾਈਟ ਵੇਲੇ ਮੁੰਡੇ ਮਰਵਾਏ, ਮੈਂ ਅਕਾਲ ਤਖਤ ਤੇ ਅਟੈਕ ਕਰਵਾਇਆ, ਮੈਂ ਬੇਅਦਬੀਆਂ ਕਰਵਾਈਆਂ, ਮੇਰੇ ਕਮਲੇ ਪੁੱਤ ਮੰਦਬੁੱਧੀ ਸੁਖਬੀਰ ਬਾਦਲ ਨੇ ਬੇਅਦਬੀਆਂ ਕਰਾਈਆਂ। ਵੱਡਾ ਬਾਦਲ ਵੀ ਬੋਲੂ। ਤੁਸੀਂ ਤਾਂ ਕੀ ਨਹੀਂ ਦੱਸਦੇ। ਅੱਛਾ, ਮੈਂ ਨਾ ਇੱਕ ਬੇਨਤੀ ਕਰਨੀ ਹੈ ਵੀ ਜਿਹੜੇ ਜ਼ਿੰਮੇਵਾਰ ਬੰਦੇ ਨੇ ਪੰਜਾਬ ਦੇ, ਉਹ ਭਾਵੇਂ ਸਮਾਜ ਸੇਵੀ ਨੇ, ਭਾਵੇਂ ਲੀਡਰ ਨੇ, ਤੇ ਉਹਨਾਂ ਵਿੱਚੋਂ ਇੱਕ ਕਾਂਗਰਸ ਦੇ ਐਮਪੀ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਜ਼ਿੰਮੇਵਾਰੀ ਦੇ ਨਾਲ ਇੱਕ ਬਿਆਨ ਦਿੱਤਾ ਹੈ। ਉਹ ਕਹਿੰਦੇ ਕੋਆਪਰੇਟ ਕਰੋ, ਸਹਿਯੋਗ ਦਿਓ, ਜਿਨ੍ਹਾਂ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੇਚੇ ਨੇ ਉਹਨਾਂ ਦੀ ਜਾਂਚ ਹੋਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਇਹ ਬਿਆਨ ਦਿੱਤਾ ਹੈ ਗੁਰਜੀਤ ਸਿੰਘ ਔਜਲਾ।
दोस्तों, क्या आपको भी लड़कियों से
ਜਿਹੜੇ ਅੰਮ੍ਰਿਤਸਰ ਦੇ ਐਮਪੀ ਨੇ। ਇਹ ਤਾਂ ਖੜੋ ਯਾਰ ਤੁਸੀਂ। ਅੱਛਾ, ਹੁਣ ਮੈਂ ਇੱਕ ਬੇਨਤੀ ਕਰਾਂ, ਇਹ ਕਹਿੰਦੇ ਅਸੀਂ ਸਹਿਯੋਗ ਨਹੀਂ ਦਿੰਦੇ, ਅਸੀਂ ਨਹੀਂ ਕੋਈ ਰਿਕਾਰਡ ਦਿੰਦੇ, ਇਦਾਂ ਕਹਿੰਦੇ ਆ। ਥੋਥੋਂ ਰਿਕਾਰਡ ਅਗਲੇ ਨੇ ਲੈਣਾ ਕਿਉਂ? ਜਿਹੜੇ 16 ਬੰਦਿਆਂ ਤੇ FIR ਦਰਜ ਕੀਤੀ ਹੋਈ ਹੈ, FIR ਕੱਟੀ ਹੋਈ ਹੈ, ਅਗਲੇ ਉਹਨਾਂ ਨੂੰ ਮੂਧੇ ਪਾਉਣਗੇ ਨਾ, ਉਹ ਦੱਸਣਗੇ। ਤੁਹਾਨੂੰ ਕੀ ਲੋੜ ਹੈ ਨਾ ਧਾਮੀ ਤੋਂ ਪੁੱਛਣ, ਨਾ ਸੁਖਬੀਰ ਤੋਂ ਪੁੱਛਣ, ਨਾ ਤਖਤਾਂ ਦੇ ਜਥੇਦਾਰ ਚਮਚਿਆਂ ਤੋਂ ਪੁੱਛਣ। ਜਿਹੜੇ 16 ਬੰਦੇ ਨਾਮਜ਼ਦ ਕੀਤੇ ਹੋਏ ਨੇ, ਅਗਲੇ ਉਹਨਾਂ ਨੂੰ ਮੂਧੇ ਪਾ ਕੇ ਜਦੋਂ ਫੇਰਿਆ ਪਟਾ, ਉਹ ਦੱਸਣਗੇ ਨਾ ਵੀ ਮੈਨੂੰ ਫੋਨ ਕਿਹਨੇ ਕੀਤਾ ਸੀ, ਮੈਨੂੰ ਧਾਮੀ ਨੇ ਕੀਤਾ ਸੀ, ਜਾਂ ਜਿਹੜਾ ਬਾਦਲ ਮਰ ਗਿਆ ਉਹਨੇ ਕੀਤਾ ਸੀ, ਜਾਂ ਸਕੱਤਰ ਨੇ ਕੀਤਾ ਸੀ, ਜਾਂ ਮੈਨੇਜਰ ਨੇ ਕੀਤਾ ਸੀ, ਜਥੇਦਾਰ ਨੀਟੇ ਨੇ ਕੀਤਾ ਸੀ, ਉਹ ਦੱਸਣਗੇ ਨਾ। ਤੁਸੀਂ ਨਾ ਦੱਸਿਓ, ਤੁਹਾਨੂੰ ਤਾਂ ਲੋੜ ਹੀ ਨਹੀਂ। ਹਵਾਲਾਤ ਵਿੱਚ ਨਾ ਪਤਾ ਘੋਟੇ ਤੇ ਕੀ ਲਿਖਿਆ ਹੁੰਦਾ? ਆਣ ਮਿਲੋ ਸੱਜਣਾ। ਜਦੋਂ ਮੂਧਾ ਪਾ ਕੇ ਖੁੱਚਾਂ ਤੇ ਧਰਦੇ ਨੇ ਨਾ ਉਹ, ਉਦੋਂ ਵੱਡਿਆਂ ਵੱਡਿਆਂ ਦਾ ਡਾਟ ਪੈਂਦਾ। ਤੁਸੀਂ ਤਾਂ ਕੀ ਨਹੀਂ ਦੱਸੋਗੇ। ਰਹਿੰਦੀ ਖੁੰਦੀ ਕਸਰ ਮੈਂ ਕੱਢ ਦੇਣੀ ਹੈ। 90% ਤਾਂ ਪੁਲਿਸ ਨੇ ਬੁਲਾ ਲੈਣਾ, ਦੇ ਛਿੱਤਰ ਤੇ ਛਿੱਤਰ, ਦੇ ਪਟੇ ਤੇ ਪਟਾ, ਤੇ 10% ਉਹ ਰਹਿੰਦਾ ਹੁੰਦਾ, ਉਹ ਖੱਲ ਖੂੰਜਿਆਂ ਵਿੱਚੋਂ ਮੈਂ ਕੱਢ ਲੈਣੀਆਂ ਤੁਹਾਡੀਆਂ ਕਰਤੂਤਾਂ, ਉਹ ਸਾਹਮਣੇ ਤੁਹਾਡੇ ਸਾਬਤ ਕਰ ਦੇਣੀਆਂ ਨੇ। ਬੇਸ਼ਰਮ ਬੰਦੇ, ਬੇਸ਼ਰਮ ਬੰਦੇ। ਅੱਛਾ, ਜੇ ਸਭ ਤੋਂ ਵੱਡੇ ਫਰੇਬੀ, ਝੂਠ ਬੋਲਣ ਵਾਲੇ, ਬੇਸ਼ਰਮ ਜਾਂ ਉਹ ਚਮਚੇ ਲੱਭਣੇ ਹੋਣ ਜਿਹੜੇ ਹਰ ਵਕਤ ਝੂਠ 'ਚ ਰਹਿੰਦੇ ਨੇ, ਉਹ ਜਾਂ ਤਾਂ ਬਾਦਲਾਂ ਦੇ ਪਿੰਡੋਂ ਮਿਲਣਗੇ, ਜਾਂ ਤਖਤਾਂ ਤੇ ਮਿਲਣਗੇ, ਜਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਮਿਲਣਗੇ। ਇਹ ਲਿਖ ਲਿਓ ਪੱਕਾ। ਕਈ ਵਾਰ ਕਿਸੇ ਨੂੰ ਲੋੜ ਹੁੰਦੀ ਹੈ ਵੀ ਝੂਠਾ ਚਮਚਾ ਚਾਹੀਦਾ, ਝੂਠ ਬੋਲਣ ਵਾਲਾ ਚਾਹੀਦਾ, ਫਰੇਬੀ ਚਾਹੀਦਾ। ਇਹ ਤੁਹਾਨੂੰ ਐਡਰੈਸ ਦਿੱਤੇ ਨੇ ਵੀ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਮਿਲ ਲਿਓ, ਬਾਦਲਾਂ ਦੀ ਕੋਠੀ ਚਲੇ ਜਾਇਓ, ਤਖਤਾਂ ਤੇ ਵਗ ਜਿਓ, ਉੱਥੋਂ ਤੁਹਾਨੂੰ ਇਹ ਬੰਦੇ ਮਿਲ ਜਾਣਗੇ। ਅਖੇ ਅਸੀਂ ਨਹੀਂ ਰਿਕਾਰਡ ਦਿੰਦੇ, ਅਸੀਂ ਨਹੀਂ ਰਿਕਾਰਡ ਦਿੰਦੇ। ਤੇਰਾ ਸਾਲਾ ਮਜੀਠੀਆ ਵੀ ਇਦਾਂ ਹੀ ਕਹਿੰਦਾ ਸੀ, ਵੀ ਮੇਰਾ ਕੀ ਕੋਈ ਕੁਝ ਕਰ ਲੂਗਾ। ਦਿੰਦਾ ਸੀ ਨਾ ਮੁੱਛਾਂ ਨੂੰ ਵੱਟਾ, ਏਦਾਂ ਚੀਂ ਚੀਂ ਕਰਦਾ ਸੀ। ਹੀਟਰ ਚਾਹੀਦਾ ਹੈ, ਸਿਰਹਾਣਾ ਚਾਹੀਦਾ ਹੈ, ਗਰਮ ਕੰਬਲ ਚਾਹੀਦਾ ਹੈ। ਉਧਰ ਘਰ ਵਾਲੀ ਦਾ ਦਿਮਾਗ ਹਿੱਲਿਆ ਪਿਆ। ਉਹ ਕਹਿੰਦੀ ਹੈ, ਮੈਨੂੰ ਘੇਰਾ ਪਾ ਲਿਆ। ਸੁੱਤੀ ਪਈ ਬੋਲੀ ਜਾਂਦੀ ਹੈ ਉਹ, ਸੁੱਤੀ ਪਈ ਬੋਲੀ ਜਾਂਦੀ ਹੈ, 500 ਕਰੋੜ ਦਿਓ ਮੈਨੂੰ, ਪਹਾੜ ਦਿਓ ਮੈਨੂੰ, ਸ਼ਿਮਲੇ ਦੇ ਵਿੱਚ ਕੋਠੀ ਪਾਉਣੀ ਹੈ ਇਹਨਾਂ ਨੇ। ਉਹ ਵੀ ਏਦਾਂ ਹੀ ਕਹਿੰਦਾ ਸੀ, ਨਾ ਦਿਓ ਸਹਿਯੋਗ, ਅਗਲੇ ਲੈ ਲੈਣਗੇ। ਅਗਲਿਆਂ ਦੇ ਨਾ, ਜਿਹਨੇ ਖਾਕੀ ਵਰਦੀ ਪਾਈ ਹੈ, ਇੱਥੇ ਸਟਾਰ ਲੱਗੇ ਹੁੰਦੇ ਨੇ, ਇੱਥੇ ਲੱਗਿਆ ਹੁੰਦਾ ਲੋਗੋ ਪੁਲਿਸ ਦਾ, ਠੀਕ ਹੈ, ਉਹਨਾਂ ਕੋਲ ਪਾਵਰ ਹੁੰਦੀ ਹੈ। ਅਗਲੇ ਨੇ ਇੱਕੋ ਹੀ ਫੋਨ ਮਾਰਨਾ ਹੁੰਦਾ ਹੈ ਸੀਆਈਏ ਸਟਾਫ ਦੇ SHO ਨੂੰ ਵੀ ਆਹ ਹਰਾਮਖੋਰ ਨੂੰ ਮੂਧਾ ਪਾ ਕੇ ਨਾ ਇਹਦੀ ਰਿਕਾਰਡਿੰਗ ਭੇਜ ਵੀ ਬੋਲਦਾ ਕੀ ਹੈ। ਫਿਰ ਬਾਅਦ ਚ ਕਹਿੰਦੇ ਹੁੰਦੇ ਆ, ਭਾਨੇ ਸਿੱਧੂ ਦੇ ਬਰਫ਼ ਦੀ ਛਿੱਲੀ ਤੇ ਪਾ ਕੇ ਪਟਾ ਫੇਰਿਆ ਸੀ, ਭਗਵੰਤ ਮਾਨ ਨੇ ਲਾਈਵ ਦੇਖਿਆ ਸੀ। ਫਿਰ ਬਾਅਦ ਚ ਏਦਾਂ ਕਹਿੰਦੇ ਤਾਂ ਹੁੰਦੇ ਹੋ। ਹੁਣ ਉਹ ਕਰਤੂਤਾਂ ਦੇਖਣੀਆਂ ਤੁਸੀਂ ਵੀ ਭਗਵੰਤ ਮਾਨ ਸੀਐਮ ਹਾਊਸ ਵਿੱਚ ਬੈਠਾ ਲਾਈਵ ਦੇਖੇ ਤੁਹਾਨੂੰ, ਫਿਰ ਬਾਅਦ ਚ ਬਿਲਕੋਗੇ। ਹੁਣ ਫੜਾਂ ਮਾਰੀ ਚੱਲੋ। ਅੱਗੇ ਮਜੀਠੀਆ ਵੀ ਏਦਾਂ ਮਾਰਦਾ ਸੀ, ਐਨਕਾਂ ਕਿਤੇ ਲਾ ਲੈਂਦਾ ਸੀ, ਕਦੇ ਲਾਹ ਲੈਂਦਾ ਸੀ, ਮੁੱਛਾਂ ਨੂੰ ਵੱਟੇ ਦਿੰਦਾ ਸੀ। ਹੁਣ ਕਿੱਥੇ ਆ ਲੱਭੋ, ਨਾਭੇ ਬੈਠਾ ਜੇਲ੍ਹ 'ਚ। ਤੁਹਾਡੇ ਸਹਿਯੋਗ ਦੀ ਲੋੜ ਨਹੀਂ।
एक ऐसा कॉल है।
ਤੁਸੀਂ ਤਾਂ ਚੁੱਪ ਕਰਕੇ ਫੀਮ ਖਾ ਲਿਆ ਕਰੋ ਦਿਨ ਦੇ ਵਿੱਚ, ਸ਼ਾਮ ਨੂੰ ਵਧੀਆ ਬ੍ਰਾਂਡ ਦੀ ਵਿਸਕੀ ਪੀ ਲਿਆ ਕਰੋ, ਜਿਹੜਾ ਅੱਗ ਸੁਆਹ ਖਾਣਾ ਹੁੰਦਾ ਉਹ ਖਾ ਕੇ ਸੌਂ ਜਾਇਆ ਕਰੋ। ਤੁਸੀਂ ਤਾਂ ਬੇਸ਼ਰਮ ਹੋ। ਦੱਸਣ ਵਾਲੇ ਦੱਸਣਗੇ ਨਾ, ਜਿਹੜੇ 16 ਨਾਮਜ਼ਦ ਕੀਤੇ ਹੋਏ ਨੇ ਉਹ ਦੱਸਣਗੇ। ਤੁਹਾਡੀ ਕੀ ਲੋੜ ਹੈ? ਤੁਸੀਂ ਚੁੱਪ ਕਰਕੇ ਬੈਠੋ। ਗੂੰਗੇ ਬੋਲਣਗੇ, ਗੂੰਗੇ, ਪਤਾ ਹੈ ਗੂੰਗੇ ਪਹਿਲਾਂ ਹੂੰ ਹੂੰ ਏਦਾਂ ਕਰਦੇ ਹੁੰਦੇ ਆ। ਜਦੋਂ ਪੈਂਦਾ ਨਾ ਛਿੱਤਰ, ਉਦੋਂ ਕੱਲਾ ਕੱਲਾ ਐ ਅੱਖਰ ਚਿਣ ਚਿਣ ਕੇ ਬੋਲਦੇ ਨੇ ਵੀ ਕੋਈ ਮਿਸਟੇਕ ਨਾ ਹੋ ਜੇ, ਠੀਕ ਹੈ ਨਾ? ਜਦੋਂ ਕਾਲਮ ਭਰਦੇ ਹੁੰਦੇ ਨੇ ਇਲੈਕਸ਼ਨ ਦਾ, ਪਤਾ ਉਦੋਂ ਕੱਲਾ ਕੱਲਾ ਅੱਖਰ, ਪਾਸਪੋਰਟ ਬਣਾਉਣ ਜਾਓ, ਉਹ ਪੁੱਛਦੇ ਨੇ ਵੀ ਬੀ ਬੰਬੇ ਵਾਲੀ ਹੈ ਜਾਂ ਬੀ ਬਾਵੇ ਵਾਲੀ ਹੈ। ਮਾੜੀ ਜਿਹੀ ਮਿਸਟੇਕ ਨਹੀਂ ਹੋਣ ਦਿੰਦੇ, ਉਹ ਪਤਾ ਹੁੰਦਾ। ਐਦਾਂ ਬੋਲਣਗੇ, ਐਦਾਂ ਤੋਤੇ ਦੀ ਤਰ੍ਹਾਂ ਬੋਲਣਗੇ, ਤੋਤੇ ਦੀ ਤਰ੍ਹਾਂ। ਅੱਗੇ ਅਸੀਂ ਸਹਿਯੋਗ ਨਹੀਂ ਦਿੰਦੇ, ਤੁਸੀਂ ਨਹੀਂ ਦਿੰਦੇ, ਵੱਡੇ ਵੱਡੇ ਦੇਣਗੇ। ਜਿਹੜੇ ਇੱਥੇ ਰਹੇ ਨੇ ਨਾ, ਮਰ ਮੁਰ ਗਏ, ਉਹਨਾਂ ਦਾ ਰਿਕਾਰਡ ਵੀ ਬੋਲੂ ਉਹਨਾਂ ਦਾ।
ਕਮਾਲ ਕਰਦੇ ਹੋ ਯਾਰ ਤੁਸੀਂ। ਗਾਤਰੇ ਪਾਏ ਹੋਏ ਤੁਹਾਡੇ, ਨੀਲੀਆਂ ਪੱਗਾਂ, ਦਾੜ੍ਹੇ, ਸਵੇਰੇ ਉੱਠ ਕੇ ਤੁਸੀਂ ਵਾਹਿਗੁਰੂ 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 ਕਰਨ ਤੇ ਜ਼ੋਰ ਲਾਉਂਦੇ ਹੋ, ਅਰਦਾਸਾਂ ਕਰਦੇ ਹੋ, ਤੇ ਗੁਰੂ ਗ੍ਰੰਥ ਸਾਹਿਬ ਦੀ ਜਾਂਚ ਹੋ ਰਹੀ ਹੈ ਬੇਅਦਬੀ ਦੀ, ਉੱਥੇ ਤੁਸੀਂ ਕੋਆਪਰੇਟ ਨਹੀਂ ਕਹਿੰਦੇ ਕਰਦੇ, ਅਸੀਂ ਰਿਕਾਰਡ ਨਹੀਂ ਦਿੰਦੇ। ਕੋਈ ਨਹੀਂ, ਤੁਸੀਂ ਜਿੰਦੇ ਕੁੰਡੇ ਲਾ ਕੇ ਬੈਠੋ, ਫੇਰ ਰੌਲਾ ਪਾਉਣਾ, ਸਾਡੇ ਘਰੇ ਪੁਲਿਸ ਆ ਗਈ, ਸਾਨੂੰ ਦੱਸਿਆ ਨਹੀਂ, ਕੰਧਾਂ ਟੱਪ ਕੇ ਆ ਗਏ। ਆਉਣਗੇ ਅਗਲੇ, ਕੰਧਾਂ ਟੱਪ ਕੇ ਨਹੀਂ, ਅਗਲੇ ਨਾ ਹੈਲੀਕਾਪਟਰਾਂ ਦੇ ਉੱਪਰੋਂ ਵੀ ਉੱਤਰ ਸਕਦੇ ਨੇ, ਅਗਲੇ ਕੋਠੀ ਤੋਂ ਉੱਪਰੋਂ ਵੀ ਉੱਤਰ ਸਕਦੇ ਨੇ। ਪਾ ਲਓ ਜਿਹੜੇ ਸ਼ਿਮਲੇ ਜਾ ਕੇ ਜਿਹੜੇ ਬਣਾਏ ਨੇ ਨਾ ਤੁਸੀਂ ਉਹ ਗੁਪਤ ਘਰ, ਜਿੱਥੇ ਗੰਦ ਪਾਉਣਾ ਜਾ ਕੇ, ਉੱਥੇ ਹੈਲੀਕਾਪਟਰ ਹੀ ਜਾਂਦਾ। ਅਗਲੇ ਕੋਲੇ ਪਾਵਰ ਹੈ। ਅਗਲੇ ਨੇ ਨਾ ਹੈਲੀਕਾਪਟਰ 'ਚ 15-20 ਕਮਾਂਡੋ ਚੜਾ ਕੇ ਭੇਜਣਾ, ਜਿਹੜੀ ਚੱਕ ਕੇ ਲਿਆਓ ਉਹਨੂੰ ਹਰਾਮਖੋਰ ਨੂੰ। ਫਿਰ ਕੀ ਕਰੋਗੇ? ਫਿਰ ਚੀਕਾਂ ਮਾਰਿਓ। ਇੰਨੀ ਕੁੱਤੇ ਖਾਣੀ ਬਹੁਤ ਹੈ। ਬੰਦੇ ਦੇ ਪੁੱਤ ਬਣ ਕੇ ਨਾ ਜਿਹੜੀ ਵੀ ਇਨਵੈਸਟੀਗੇਸ਼ਨ ਟੀਮ ਆਉਂਦੀ ਹੈ, ਵਿਜੀਲੈਂਸ ਆਵੇ ਜਾਂ ਸੀਆਈਡੀ ਆਵੇ, ਜਿਹੜੀ ਵੀ ਆਵੇ, ਪੰਜਾਬ ਪੁਲਿਸ ਆਵੇ, ਉਹਨੂੰ ਹੱਥ ਜੋੜ ਕੇ ਨਾ ਏਦਾਂ ਗਲ ਵਿੱਚ ਹਜੂਰੀਆ ਪਾ ਕੇ ਸਾਹਮਣੇ ਖੜ ਜਾਓ, ਚੰਗੇ ਰਹੋਗੇ। ਜੇ ਗੁਨਾਹ ਕਬੂਲ ਕਰ ਲਓਗੇ ਨਾ, ਛਿੱਤਰਾਂ ਛੁੱਤਰਾਂ ਤੋਂ ਬੰਦਾ ਬਚ ਰਹਿੰਦਾ। ਜੇ ਤਿੜਫਿੜ ਜੀ ਕਰੋਗੇ ਤਾਂ ਫਿਰ ਪਟੇ ਨਵੇਂ ਲਏ ਹੋਏ ਨੇ, ਡਾਂਗਾਂ ਵੀ ਨਵੀਆਂ ਲਈਆਂ ਨੇ ਬੈਨ ਦੀਆਂ, ਫਿਰ ਗਿੱਟੇ ਕੁੱਟਦੇ ਹੀ ਆਉਣਗੇ ਅਗਲੇ ਥਾਣੇ ਤੱਕ। ਕਿਉਂਕਿ ਪੁਲਿਸ ਦੇ ਵਿੱਚ ਬੰਦੇ ਸਿੱਖ ਵੀ ਉਹ ਨੇ ਜਿਹੜੇ ਪੂਰੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਨੇ। ਉਹ ਕਹਿੰਦੇ ਗੁਰੂ ਸਾਹਿਬ ਲਈ ਅਸੀਂ ਕੁਛ ਵੀ ਕਰ ਦਿਆਂਗੇ। ਸਮਝ ਆਈ ਗੱਲ ਦੀ? ਅਕਲ ਟਿਕਾਣੇ ਆ ਜਾਊ ਜਾਂ ਫਿਰ ਕੱਲ ਨੂੰ ਦੁਬਾਰਾ ਮੈਨੂੰ ਕੋਸ਼ਿਸ਼ ਕਰਨੀ ਪਊ ਦਵਾਈ ਦੇਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵੀਡੀਓ ਤੁਸੀਂ ਸੁਣ ਹੀ ਲੈਤੀ ਹੋਊਗੀ ਗਿਆਨੀ ਬੂਟਾ ਸਿੰਘ ਦੀ, ਜਿਹੜੀ ਕਿ ਵੀਡੀਓ ਸੀ। ਤੇ ਇਹਦੇ ਬਾਰੇ ਤੁਹਾਡੇ ਕੀ ਖਿਆਲ ਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਜੀ।